ਜਿਹਨੇ ਵੀ ਕਿਸੇ ਨੇ ਚਾਰ ਪੈਸੇ ਬਣਾਉਣ ਵਾਲਾ ਨਵਾਂ ਕੰਮ ਚਲਾਉਣਾ, ਆਹ ਕੰਮ ਬਾਈ ਜੀ ਸਭ ਤੋਂ ਵਧੀਆ ਹੈ। ਇਹਦੇ ਵਿੱਚ ਤੁਹਾਡੀ ਕੋਈ ਬਾਹਲੀ ਵੱਡੀ ਲਾਗਤ ਵੀ ਨਹੀਂ ਆਉਣੀ ਤੇ ਨਾ ਹੀ ਤੁਹਾਨੂੰ ਕੋਈ ਬਾਹਲਾ ਵੱਡਾ ਸਮਾਨ ਚੱਕਣਾ ਪੈਣਾ ਇਹਦੇ ਵਾਸਤੇ। ਆਪਾਂ ਬਸ ਇੱਕ ਫਰਿੱਜ ਲੈਣੀ ਹੈ ਤੇ ਇਹ ਫਰਿੱਜ ਦੇ ਉੱਪਰ ਇਹ ਆਈਸਕ੍ਰੀਮ ਬਣਦੀ ਹੈ, ਜਿਹਨੂੰ ਇਹ ਤਵਾ ਆਈਸਕ੍ਰੀਮ ਕਹਿੰਦੇ ਆ। ਇਹ ਵੈਸੇ ਥਾਈਲੈਂਡ ਦੇ ਵਿੱਚ ਇਹ ਚੀਜ਼ ਦੀ ਖੋਜ ਹੋਈ ਹੈ, ਉੱਥੋਂ ਪਹਿਲਾਂ ਬਣਨ ਲੱਗੀ ਆ ਤੇ ਫਿਰ ਹੌਲੀ ਹੌਲੀ ਹੋਰ ਦੇਸ਼ਾਂ ਦੇ ਵਿੱਚ ਵੀ ਆ ਗਈ। ਆਪਣੇ ਦੇ ਵਿੱਚ ਇਹ ਹੁਣੇ ਆ, ਮਤਲਬ ਆਈ ਪਹਿਲਾਂ ਦੀ ਹੈ, ਪਰ ਆਪਣੇ ਜਿਹੜੇ ਪਿੰਡਾਂ ਵਾਲੇ ਜਾਂ ਪੇਂਡੂ ਏਰੀਏ ਆ, ਉਧਰ ਹੁਣ ਆਈ ਹੈ। ਜਿਹੜੇ ਛੋਟੇ ਸ਼ਹਿਰ ਨੇ, ਤੁਸੀਂ ਆਪਦੇ ਕਿਸੇ ਛੋਟੇ ਸ਼ਹਿਰ ਦੇ ਵਿੱਚ ਇਹ ਮਸ਼ੀਨ ਲਿਆ ਕੇ ਕੰਮ ਚਲਾ ਦਿਓ, ਲੈ ਗਰੰਟੀ ਆ ਬਾਈ ਜੀ, ਤੁਸੀਂ ਵਧੀਆ ਆਪਦਾ ਇਹਦੇ ਤੋਂ ਪੈਸਾ ਕਮਾਓਗੇ। ਇਹ ਕੋਈ ਬਾਹਲਾ ਵੱਡੀ ਇਨਵੈਸਟਮੈਂਟ ਵੀ ਨਹੀਂ। ਇਹ ਜਿਹੜੀ ਫਰਿੱਜ ਹੈ, ਇੱਕ ਤਰ੍ਹਾਂ ਦੀ ਫਰਿੱਜ ਵੀ ਸਸਤੀ ਜਿਹੀ ਆ ਜਾਂਦੀ ਹੈ, ਵੱਧ ਤੋਂ ਵੱਧ 15-20 ਹਜ਼ਾਰ ਦੀ ਹੋਣੀ ਹੈ ਤੇ ਵਧੀਆ ਪੈਸੇ ਬਣਾਓਗੇ ਬਾਈ, ਪੂਰਾ ਵਧੀਆ। ਲੈ ਦੇਖਿਓ ਕਿਵੇਂ ਇਹ ਜਿਹੜੀ ਆਈਸਕ੍ਰੀਮ ਹੈ, ਇਹ ਕਿਵੇਂ ਤਿਆਰ ਹੁੰਦੀ ਹੈ। ਅਗਰ ਤੁਸੀਂ ਕਿਸੇ ਦੇ ਕੋਲੇ 10-15 ਦਿਨ ਲਾ ਲਓਗੇ ਤਾਂ ਤੁਸੀਂ ਇਹ ਚੀਜ਼ ਵੀ ਸਿੱਖ ਜਾਓਗੇ ਤੇ ਬਹੁਤ ਹੀ ਵਧੀਆ ਕੰਮ ਆ ਬਾਈ। ਜਿਹਨੇ ਕਿਸੇ ਨੇ ਨਵਾਂ ਕੰਮ ਚਲਾਉਣਾ ਤਾਂ ਇੱਕ ਵਾਰੀ ਇਹਦੇ ਵੱਲ ਤੁਸੀਂ ਧਿਆਨ ਜ਼ਰੂਰ ਕਰਿਓ, ਕਿਉਂਕਿ ਅੱਜ ਕੱਲ੍ਹ ਕੰਮ ਦੇ ਵਿੱਚ ਬਾਈ ਜੀ ਕਿਸੇ ਦੇ ਵਿੱਚ ਵੀ ਸ਼ਰਮ ਨਾ ਮੰਨੋ। ਜਿਹੜੇ ਕੰਮ ਦੇ ਵਿੱਚੋਂ ਆਪਾਂ ਨੂੰ ਰੁਜ਼ਗਾਰ ਮਿਲਦਾ, ਜਿਹੜੇ ਕੰਮ ਦੇ ਵਿੱਚੋਂ ਆਪਣਾ ਪਰਿਵਾਰ ਪਲਦਾ, ਉਹ ਕੰਮ ਆਪਣੇ ਲਈ ਸਭ ਤੋਂ ਵਧੀਆ, ਸਭ ਤੋਂ ਸ੍ਰੇਸ਼ਟ ਆ। ਉਹਦੀ ਕਦਰ ਕਰੋ, ਉਹਦਾ ਸਤਿਕਾਰ ਕਰੋ। ਤੇ ਇਹ ਤੁਸੀਂ ਲਿਆ ਕੇ ਮਸ਼ੀਨ, ਫਰਿੱਜ ਲਿਆ ਕੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ ਤੇ ਕੋਈ ਬਾਹਲਾ ਜ਼ਿਆਦਾ ਇਹਦੇ ਵਿੱਚ ਮਿਹਨਤ ਵੀ ਨਹੀਂ ਆਉਂਦੀ ਬੰਦੇ ਦੀ, ਬਸ ਬੰਦੇ ਦੀ ਹਾਜ਼ਰੀ ਜ਼ਰੂਰੀ ਹੈ, ਹੋਰ ਸਭ ਓਕੇ। ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਤੇ ਜਿਹੜੇ ਜਿਹੜੇ ਬੰਦੇ ਇਹਦੇ ਨਾਲ ਸਹਿਮਤ ਆ ਗਏ ਵੀ ਵਧੀਆ ਚੀਜ਼ ਆ ਇਹ, ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ। ਜਿਨ੍ਹਾਂ ਨੇ ਪਹਿਲਾਂ ਇਹ ਆਈਸਕ੍ਰੀਮ ਖਾਧੀ ਹੋਈ ਆ, ਉਹ ਵੀ ਜ਼ਰੂਰ ਦੱਸਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ।